ਆਓ ਸਾਧ ਸੰਗਤ ਜੀ, ਆਪ ਜੀ ਨੇ ਬਹੁਤ ਪਿਆਰ ਦਿੱਤਾ। ਸੋ ਫਤਿਹਪੁਰੀ ਵਾਲਿਓ, ਬਹੁਤ ਸਾਰਾ ਇਕੱਠ ਵੇਖਣ ਨੂੰ ਮਿਲਦਾ। ਬਹੁਤ ਪਿਆਰ ਕਰਦੀਆਂ ਸਾਧ ਸੰਗਤ ਜੀ ਇੱਥੋਂ ਦੀਆਂ ਸੰਗਤਾਂ, ਕਿਉਂਕਿ ਸਾਧ ਸੰਗਤ ਜੀ ਮਹੀਨੇ ਵਿੱਚ 3-4 ਵਾਰੀ ਆ ਜਾਈਦਾ। ਬਹੁਤ ਬੇਹੱਦ ਸੰਗਤਾਂ ਸਾਧ ਸੰਗਤ ਜੀ ਪਿਆਰ ਕਰਦੀਆਂ। ਆਓ ਗੁਰੂ ਦੇ ਪਿਆਰਿਓ, ਆਪਾਂ ਨੂੰ ਤਕਰੀਬਨ 2 ਘੰਟੇ ਸਮਾਂ ਹੋ ਗਿਆ, ਉੱਪਰ ਹੀ ਹੋ ਗਿਆ, ਸਿਮਰਨ ਕਰ ਕਰ ਲਿਆ ਆਪਾਂ। ਸਾਧ ਸੰਗਤ ਜੀ, ਆਪਾਂ ਕੋਈ ਸਮਾਂ ਹੋਰ ਲਾਈਏ, ਜੋ ਕਿ ਤੁਸੀਂ ਅੱਜ ਧੰਨ ਧੰਨ ਬਾਬਾ ਆਨੰਦ ਸਿੰਘ ਜੀ ਨਾਨਕਸਰ ਵਾਲਿਆਂ ਦੀ ਯਾਦ ਦੇ ਵਿੱਚ ਸਾਧ ਸੰਗਤ ਜੀ ਆਪਣਾ ਜਨਮ ਪਵਿੱਤਰ ਕਰ ਰਹੇ ਹੋ ਸਾਧ ਸੰਗਤ ਜੀ, ਲਾਹੇ ਰਹਿ ਰਹੇ ਹੋ ਸਾਧ ਸੰਗਤ ਜੀ। ਆਓ ਗੁਰੂ ਦੇ ਪਿਆਰਿਓ, ਥੋੜ੍ਹੇ ਸਮੇਂ ਵਾਸਤੇ ਸਾਧ ਸੰਗਤ 10-15 ਮਿੰਟ ਆਪਾਂ ਹੋਰ ਲਾਈਏ। ਗੁਰੂ ਪਾਤਸ਼ਾਹ ਜੀ ਸਾਧ ਸੰਗਤ ਜੀ ਬਖਸ਼ਿਸ਼ਾਂ ਕਰਦੇ ਨੇ। ਸੱਚਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਬਾਬਾ ਆਨੰਦ ਸਿੰਘ ਜੀ ਸਾਧ ਸੰਗਤ ਜੀ ਨਾਨਕਸਰ ਵਾਲਿਆਂ ਨੇ ਤਾਂ ਜੋ ਵਡਿਆਈ ਕੀਤੀ ਹੈ ਸਾਧ ਸੰਗਤ ਜੀ, ਉਹਨਾਂ ਨੇ ਸਾਧ ਸੰਗਤ ਜੀ ਗੁਰੂਆਂ ਦੀ ਵਡਿਆਈ ਕੀਤੀ ਹੈ। ਉਹਨਾਂ ਨੇ ਸਾਧ ਸੰਗਤ ਜੀ ਉਸ ਨਿਰੰਕਾਰ ਦੀ ਵਡਿਆਈ ਕੀਤੀ ਹੈ। ਸਾਧ ਸੰਗਤ ਜੀ, ਬਾਬਾ ਆਨੰਦ ਸਿੰਘ ਜੀ ਨੇ ਕਿਸੇ ਸਰੀਰ ਦੀ ਵਡਿਆਈ ਨਹੀਂ ਕੀਤੀ ਗੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਿਸੇ ਦੇਹ ਦੀ ਵਡਿਆਈ ਨਹੀਂ ਕੀਤੀ, ਕਿਸੇ ਬੰਦੇ ਦੀ ਵਡਿਆਈ ਨਹੀਂ ਕੀਤੀ ਗਈ। ਜੇ ਸਾਧ ਸੰਗਤ ਜੀ ਆਪਣੀ ਜ਼ਿੰਦਗੀ 'ਚ ਵਡਿਆਈ ਕੀਤੀ ਹੈ ਤੇ ਉਸ ਮਾਲਕ ਦੀ ਵਡਿਆਈ ਕੀਤੀ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਜ ਤਾਂ ਸਾਧ ਸੰਗਤ ਜੀ ਮੇਰੇ ਵਰਗਾ ਸੰਤ ਸਾਧ ਸੰਗਤ ਜੀ ਕੋਈ ਪੈਸੇ ਦੇ ਪਿੱਛੇ ਲੱਗ ਕੇ ਸਾਧ ਸੰਗਤ ਜੀ ਗੀਸੇ ਭਰਨ ਵਾਸਤੇ, ਗੁਰੂ ਦੇ ਪਿਆਰਿਓ, ਬੈਂਕਾਂ ਜਮ੍ਹਾਂ, ਮਾਫ ਕਰਨਾ, ਬੈਂਕਾਂ ਦੇ ਵਿੱਚ ਜਮ੍ਹਾਂ ਕਰਾਉਣ ਵਾਸਤੇ ਸਰੀਰਾਂ ਦੀਆਂ ਵਡਿਆਈਆਂ ਕਰਦਾ ਸਾਧ ਸੰਗਤ ਜੀ। ਬਾਬਿਆਂ ਨੂੰ ਸਾਧ ਸੰਗਤ ਜੀ ਮੂਹਰੇ ਰੱਖਿਆ, ਦੇਹਾਂ ਨੂੰ ਮੂਹਰੇ ਰੱਖਿਆ ਸਾਧ ਸੰਗਤ ਜੀ, ਅੰਗੀਠਿਆਂ ਨੂੰ ਮੂਹਰੇ ਰੱਖਿਆ। ਪਰ ਧੰਨ ਧੰਨ ਬਾਬਾ ਆਨੰਦ ਸਿੰਘ ਜੀ ਨੇ ਜੇ ਸਿਫਤ ਕੀਤੀ ਤਾਂ ਸਾਧ ਸੰਗਤ ਜੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਕੀਤੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਫੇਰ ਇੱਕ ਵਾਰੀ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਦੇ ਪਿਆਰਿਓ, ਥੋੜ੍ਹੀ ਜਿਹੀ ਵਿਚਾਰ ਕਰੀਏ ਸਾਧ ਸੰਗਤ ਜੀ ਉਸ ਸੱਚਖੰਡ ਦੀ, ਜਿੱਥੇ ਕਿਤੇ ਸਾਧ ਸੰਗਤ ਜੀ ਬਾਣੀ ਦੇ ਵਿੱਚ ਮੋਹਰ ਲਾਈ ਹੈ, ਸੱਚਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਇੱਥੇ ਖੰਡ ਮੰਡਲ ਬ੍ਰਹਮੰਡ, ਜੇ ਕੋ ਕਥੇ ਤਾਂ ਅੰਤ ਨ ਅੰਤ। ਸਾਧ ਸੰਗਤ ਜੀ, ਅੱਜ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਸੱਚੇ ਪਾਤਸ਼ਾਹ ਜੀ ਸੱਚਖੰਡ ਦੇ ਵਿੱਚ ਸਾਧ ਸੰਗਤ ਜੀ ਬੈਠੇ, ਆਪਣੀ ਮੌਜ ਵਿੱਚ ਬੈਠੇ ਗੁਰੂ ਦੇ ਪਿਆਰਿਓ। ਇੱਧਰੋਂ ਸਾਧ ਸੰਗਤ ਜੀ ਪਰੀਆਂ, ਸਾਧ ਸੰਗਤ ਜੀ ਕੋਈ ਚੌਰ ਸਾਹਿਬ ਚਲਾ ਰਿਹਾ, ਕੋਈ ਸੈਂਟ ਸੁਗੰਧੀਆਂ ਛਿੜਕ ਰਿਹਾ, ਸਾਧ ਸੰਗਤ ਜੀ ਕੋਈ ਫੁੱਲਾਂ ਦੀ ਵਰਖਾ ਕਰ ਰਿਹਾ। ਗੁਰੂ ਦੇ ਪਿਆਰਿਓ, ਬਹੁਤ ਸੋਹਣਾ ਸੀਨ ਸਾਧ ਸੰਗਤ ਜੀ ਆਪਣੀਆਂ ਅੱਖਾਂ ਦੇ ਮੂਹਰੇ ਦੇਖੋ ਸਾਧ ਸੰਗਤ ਜੀ, ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਆਪਣਾ ਆਸਣ ਲਾ ਕੇ ਬੈਠੇ ਹੋਣਗੇ ਸੱਚਖੰਡ ਵਿੱਚ। ਸਾਧ ਸੰਗਤ ਜੀ, ਇੰਨੇ ਨੂੰ ਗੁਰੂ ਦੇ ਪਿਆਰਿਓ ਜੋ ਨਾਰਦ ਮੁਨੀ ਜੀ ਹੈ, ਨਾਰਦ ਸਾਧ ਸੰਗਤ ਜੀ ਅਮਰ ਹੋ ਚੁੱਕਾ ਹੈ। ਜੋ ਗੁਰੂ ਦੇ ਪਿਆਰਿਓ ਨਾਰਦ ਆਪਣੀ ਮਰਜ਼ੀ ਦੇ ਨਾਲ ਮਾਤ ਲੋਕ ਵਿੱਚ ਵੀ ਆ ਸਕਦਾ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ, ਇੱਕ ਦੋ ਵਾਰੀ ਨਾਰਦ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ, ਦਸਵੇਂ ਪਾਤਸ਼ਾਹ ਪਿਤਾ ਜੀ, ਉਹਨਾਂ ਦੇ ਸਮੇਂ ਵੀ ਆਇਆ ਸੀ ਸਾਧ ਸੰਗਤ ਜੀ। ਸਾਧ ਸੰਗਤ ਜੀ ਜਦੋਂ ਪਹਿਲੀ ਵਾਰੀ ਆਇਆ ਸੀਗਾ ਤੇ ਹਮਾਊਂ ਪੰਛੀ ਦੇ ਸਾਧ ਸੰਗਤ ਜੀ ਖੰਭ ਲੈ ਕੇ ਆਇਆ ਸੀਗਾ ਸਾਧ ਸੰਗਤ ਜੀ ਭੇਟਾ ਵਜੋਂ ਗੁਰੂ ਦੇ ਪਿਆਰਿਓ। ਤੋ ਇਹ ਵਿਚਾਰ ਸਾਧ ਸੰਗਤ ਜੀ ਆਪਾਂ ਫੇਰ ਕਰਾਂਗੇ। ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਨੂੰ ਇੱਧਰ ਸਾਧ ਸੰਗਤ ਜੀ ਸੈਂਟ ਸੁਗੰਧੀਆਂ ਛਿੜਕ ਰਹੇ ਆ, ਚੌਰ ਸਾਹਿਬ ਦੀ ਸੇਵਾ ਹੋ ਰਹੀ ਹੈ ਗੁਰੂ ਦੇ ਪਿਆਰਿਓ। ਤੇ ਸਾਧ ਸੰਗਤ ਜੀ ਨਾਰਦ ਜੀ ਆ ਕੇ ਕਹਿੰਦੇ, ਮਹਾਰਾਜ ਬੜਾ ਨਜ਼ਾਰਾ ਹੈ, ਕਿਆ ਨਜ਼ਾਰਾ ਹੈ, ਵੇਖਣ ਨੂੰ ਨਜ਼ਾਰਾ ਹੀ ਮਿਲਦਾ ਮਹਾਰਾਜ ਜੀ। ਸਾਧ ਸੰਗਤ ਜੀ ਕੁਛ ਗੱਲਾਂ ਬਾਤਾਂ ਹੋਈਆਂ, ਬਚਨ ਹੋਏ ਗੁਰੂ ਦੇ ਪਿਆਰਿਓ, ਪਰਮਾਰਥ ਵਾਲੇ ਪਾਸੇ ਦੇ ਬਚਨ ਹੋਏ ਸਾਧ ਸੰਗਤ ਜੀ। ਤੋ ਨਾਰਦ ਨੇ ਸਾਧ ਸੰਗਤ ਜੀ ਇੱਕ ਟਾਈਮ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ ਕਿਰਪਾ ਕਰੋ, ਤੁਹਾਨੂੰ ਦੁਨੀਆ ਗੁਰੂ ਨਾਨਕ ਸਾਹਿਬ ਜੀ ਕਹਿ ਕੇ ਪੁਕਾਰਦੀ ਹੈ, ਤੁਹਾਨੂੰ ਗੁਰੂ ਕਹਿ ਕੇ ਪੁਕਾਰਦੀ ਹੈ, ਪਰ ਤੁਹਾਨੂੰ ਸੱਚੇ ਪਾਤਸ਼ਾਹ ਜੀ ਦੁਨੀਆ ਰੱਬ ਕਿਉਂ ਕਹਿੰਦੀ ਹੈ, ਤੁਹਾਨੂੰ ਰੱਬ ਕਿਉਂ ਕਹਿੰਦੀ ਹੈ? ਸੱਚੇ ਪਾਤਸ਼ਾਹ ਕੋਈ ਜਵਾਬ ਦਿਓਗੇ? ਇਸ ਬਚਨ ਦਾ ਜਵਾਬ ਦਿਓਗੇ ਕਿ ਤੁਹਾਨੂੰ ਦੁਨੀਆ ਰੱਬ ਕਿਉਂ ਕਹਿੰਦੀ ਹੈ? ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਨਾਰਦ ਥੋੜ੍ਹਾ ਜਿਹਾ ਟਾਈਮ ਲੱਗੂਗਾ, ਜਵਾਬ ਦੇਵਾਂਗੇ, ਪਰ ਹੁਣ ਨਹੀਂ, ਯਾਦ ਰੱਖਾਂਗੇ ਤੇਰਾ ਬਚਨ, ਤੈਨੂੰ ਟਾਈਮ ਦੇਵਾਂਗੇ। ਇਹ ਬਚਨ ਦੀ ਅਸੀਂ ਜ਼ਰੂਰ ਨਿਚੋੜ ਕੱਢਾਂਗੇ, ਪੜਤਾਲ ਕਰਾਂਗੇ, ਇੱਕ ਦਿਨ ਤੈਨੂੰ ਦੱਸਾਂਗੇ ਕਿ ਸਾਨੂੰ ਦੁਨੀਆ ਰੱਬ ਕਿਉਂ ਕਹਿੰਦੀ ਹੈ। ਸਾਧ ਸੰਗਤ ਜੀ, ਜਿਵੇਂ ਬਾਬਾ ਆਨੰਦ ਸਿੰਘ ਜੀ ਕਹਿੰਦੇ ਹੁੰਦੇ ਸਨ, ਭਾਈ ਤੁਸੀਂ ਗੁਰੂ ਨਾਨਕ ਸਾਹਿਬ ਦੇ ਉੱਤੇ ਤਰਸ ਕਰਿਆ ਕਰੋ, ਤਰਸ। ਤੇ ਕਿਸੇ ਨੇ ਕਹਿਣਾ ਕੀਤਾ, ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੇ ਉੱਤੇ ਤਰਸ ਕਰਨਾ, ਗੁਰੂ ਨਾਨਕ ਨੇ ਤਾਂ ਸਾਡੇ ਉੱਤੇ ਤਰਸ ਕਰਨਾ, ਅਸੀਂ ਗੁਰੂ ਨਾਨਕ ਸਾਹਿਬ 'ਤੇ ਤਰਸ ਕਰਨਾ। ਬਾਬਾ ਆਨੰਦ ਸਿੰਘ ਜੀ ਕਹਿੰਦੇ ਹੁੰਦੇ ਸਨ, ਭਾਈ ਤੁਸੀਂ ਗੁਰੂ ਨਾਨਕ ਸਾਹਿਬ ਦੇ ਉੱਤੇ ਤਰਸ ਕਰਨਾ। ਕਹਿੰਦੇ ਭਾਈ ਉਹ ਕਿਵੇਂ? ਸੰਗਤ ਨੇ ਪੁੱਛਿਆ, ਉਹ ਕਿਵੇਂ ਬਾਬਾ ਜੀ?
ਕਹਿੰਦੇ ਕਿ ਭਾਈ ਜੀ ਧੰਨ ਸ਼੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਸਾਨੂੰ ਦਸਾਂ ਪਾਤਸ਼ਾਹੀਆਂ ਦੇ ਵਿੱਚ ਰੋਜ਼ ਸ਼ਬਦ ਰੂਪੀ ਸਾਧ ਸੰਗਤ ਜੀ ਗਿਆਨ ਦਿੰਦੇ ਆ ਕਿ ਤੂੰ ਸਮਝ ਜਾ, ਤੂੰ ਤਰ ਜਾ ਭਾਈ, ਆਹ ਤੇਰੇ ਵਾਸਤੇ ਹੁਕਮਨਾਮਾ ਹੈ, ਆਹ ਤੇਰੇ ਵਾਸਤੇ ਹੁਕਮਨਾਮਾ ਹੈ, ਤੂੰ ਬਾਣੀ ਪੜ੍ਹਿਆ ਕਰ, ਤੂੰ ਬਾਣੀ ਦੇ ਨਾਲ ਜੁੜ ਜਾ। ਰੋਜ਼ ਹੁਕਮਨਾਮਾ ਦਿੰਦੇ ਆ ਤੈਨੂੰ, ਨਵੇਂ ਤੋਂ ਨਵਾਂ ਹੁਕਮਨਾਮਾ ਦਿੰਦੇ ਆ। ਤੇ ਜੇ ਤੂੰ ਸਾਧ ਸੰਗਤ ਜੀ ਉਹਨਾਂ ਦਾ ਹੁਕਮਨਾਮਾ ਆਪਣੇ ਹਿਰਦੇ ਵਿੱਚ ਵਸਾ ਲਵੇਂ, ਉਹਨਾਂ ਦੀ ਤੂੰ ਗੱਲ ਇੱਕ ਵਾਰੀ ਮੰਨ ਲਵੇਂ ਸੁਣ ਕੇ, ਤੇ ਗੁਰੂ ਨਾਨਕ ਸਾਹਿਬ ਨੂੰ ਜਿਹੜੇ ਹੋਰ ਪਾਪੀ ਆ ਸਾਧ ਜੀ ਰੁਲਦੇ ਫਿਰਦੇ ਗੁਰੂ ਪਿਆਰਿਓ, ਉਹਨਾਂ ਨੂੰ ਵੀ ਤਾਰਨ ਦਾ ਮੌਕਾ ਮਿਲ ਜੂਗਾ। ਪਰ ਗੁਰੂ ਨਾਨਕ ਸਾਹਿਬ ਜੀ ਤੈਨੂੰ ਤਾਰਨਾ ਚਾਹੁੰਦੇ ਆ ਵੀ ਪਹਿਲਾਂ ਤੂੰ ਤਰ, ਫਿਰ ਅਸੀਂ ਗਾਂਹ ਜਾ ਕੇ ਇਹ ਕੰਮ ਕਰਾਂਗੇ, ਗਾਂਹ ਸ਼ਬਦ ਗਾਂਹ ਦੱਸਾਂਗੇ ਜਾ ਕੇ। ਇਸ ਕਰਕੇ ਸਾਧ ਸੰਗਤ ਜੀ ਗੁਰੂ ਨਾਨਕ ਸਾਹਿਬ ਤਾਂ ਸਾਨੂੰ ਰੋਜ਼ ਹੀ ਸਮਝਾਉਂਦੇ ਆ, ਰੋਜ਼ ਹੀ ਸੱਚਖੰਡ ਦੇ ਵਿੱਚ ਸਾਧ ਸੰਗਤ ਜੀ ਲਿਜਾਣਾ ਚਾਹੁੰਦੇ ਆ। ਪਰ ਸਾਧ ਸੰਗਤ ਜੀ ਸਾਡੀ ਬੁੱਧੀ ਨਹੀਂ ਕੰਮ ਕਰਦੀ ਗੁਰੂ ਦੇ ਪਿਆਰਿਓ, ਅਸੀਂ ਸਮਝਦੇ ਨਹੀਂ ਸਾਧ ਸੰਗਤ ਜੀ। ਅਸੀਂ ਇੱਕ ਰੀਤ ਬਣਾਈ ਹੈ ਸਾਧ ਸੰਗਤ ਜੀ, ਕਿਹੜਾ ਹੁਕਮਨਾਮਾ ਜੀ, ਇਹ ਤਾਂ ਰੋਜ਼ ਦਾ ਹੀ ਕੰਮ ਆ ਜੀ ਇਹ। ਨਹੀਂ ਭਾਈ, ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ ਸਨ, ਭਾਈ ਤਰਸ ਕਰੋ ਗੁਰੂ ਸਾਹਿਬ ਦੇ ਉੱਤੇ, ਜੋ ਸਾਨੂੰ ਸੁਬਾਹ ਸ਼ਾਮ ਨੂੰ ਹੁਕਮਨਾਮਾ ਸਾਧ ਸੰਗਤ ਜੀ ਮਿਲਦਾ ਗੁਰੂ ਦੇ ਪਿਆਰੋ, ਸਹੀ ਰੂਟੀਨ ਤਾਂ ਇਹੀ ਹੈ। ਕਈਆਂ ਜਗ੍ਹਾ ਦੇ ਉੱਤੇ ਸਾਧ ਸੰਗਤ ਜੀ ਸੁਬਾਹ ਜਦੋਂ ਆਰੰਭ ਦੇ ਵਿੱਚ ਸਾਧ ਸੰਗਤ ਜੀ ਪ੍ਰਕਾਸ਼ ਕੀਤਾ ਜਾਂਦਾ, ਉਦੋਂ ਹੁਕਮਨਾਮਾ ਸਾਧ ਸੰਗਤ ਜੀ ਗ੍ਰੰਥੀ ਸਿੰਘ ਹੋਰ ਲੈਂਦੇ ਆ। ਜਦੋਂ ਸਾਧ ਸੰਗਤ ਜੀ ਨਿਤਨੇਮ ਦੀ ਸਮਾਪਤੀ ਹੁੰਦੀ, ਉਦੋਂ ਸਾਧ ਸੰਗਤ ਜੀ ਉਹ ਹੁਕਮਨਾਮਾ ਹੋਰ ਲੈਂਦੇ ਆ। ਜੇ ਕਿਤੇ ਦੁਪਹਿਰੇ ਹੁਕਮਨਾਮਾ ਲੈਣਾ ਪੈ ਜੇ ਸਾਧ ਸੰਗਤ ਜੀ, ਕਿਸੇ ਨੂੰ ਸੁਣਾਉਣਾ ਪੈ ਜੇ, ਉਦੋਂ ਹੋਰ ਲੈਂਦੇ ਆ। ਰਹਿਰਾਸ ਦੇ ਟਾਈਮ 'ਤੇ ਸਾਧ ਸੰਗਤ ਜੀ ਹੋਰ ਲੈਂਦੇ ਆ। ਪਰ ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ ਸਨ, ਭਾਈ ਜਿਹੜਾ ਸੁਬਾਹ ਅੰਮ੍ਰਿਤ ਵੇਲੇ ਦਾ ਹੁਕਮਨਾਮਾ ਸਾਧ ਸੰਗਤ ਜੀ ਆ ਗਿਆ, ਸਾਰਾ ਦਿਨ ਸ਼ਾਮ ਦੀ ਰਹਿਰਾਸ ਤੱਕ ਸਾਧ ਸੰਗਤ ਜੀ ਉਹੀ ਹੁਕਮਨਾਮਾ ਸਰਵਣ ਕਰਨਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹੀ ਹੁਕਮਨਾਮਾ ਸਰਵਣ ਕਰਨਾ। ਸਾਧ ਸੰਗਤ ਜੀ ਚਲੋ ਸਮਾਂ ਪਿਆ ਗੁਰੂ ਦੇ ਪਿਆਰਿਓ, ਸਾਧ ਸੰਗਤ ਜੀ ਕੋਈ 15-20 ਦਿਨ ਫਿਰ ਬੀਤੇ ਅਤੇ ਅੱਜ ਸਾਧ ਸੰਗਤ ਜੀ ਉਹੀ ਦ੍ਰਿਸ਼ ਫੇਰ ਫੁੱਲਾਂ ਦੀ ਵਰਖਾ ਹੋ ਰਹੀ ਆ। ਗੁਰੂ ਨਾਨਕ ਸਾਹਿਬ ਜੀ ਸੱਚਖੰਡ 'ਚ ਬੈਠੇ ਆ ਗੁਰੂ ਦੇ ਪਿਆਰਿਓ। ਇੱਧਰੋਂ ਪਰੀਆਂ ਸਾਧ ਸੰਗਤ ਜੀ, ਜਿਵੇਂ ਆਪਾਂ ਰਾਗਮਾਲਾ ਦੇ ਵਿੱਚ ਪੜ੍ਹਦੇ ਹਾਂ, ਕਿੰਨੀਆਂ ਪਰੀਆਂ ਦੇਵੀ ਦੇਵਤੇ ਸਾਧ ਸੰਗਤ ਜੀ ਕਿਵੇਂ ਗਾਉਂਦੇ ਗੁਰੂ ਦੇ ਪਿਆਰਿਓ। ਜੋ ਆਪਾਂ ਸੋ ਦਰ ਦੀ ਪੌੜੀ ਦੇ ਵਿੱਚ ਪੜ੍ਹਦੇ ਹਾਂ ਗੁਰੂ ਦੇ ਪਿਆਰਿਓ, ਸੋ ਦਰ ਕਿਆ ਸੋ ਘਰ ਕਿਹਾ ਜਿਤ ਵੈ ਸਰਬ ਸਮਾਲੇ, ਵਾਜੇ ਨਾਦ ਅਨੇਕ ਸੰਕਾ ਕੇਤੇ ਵਾਉਣ ਹਾਰੇ, ਕੇਤੇ ਰਾਗ ਪਰੀ ਸੋ ਕਹਿਨ ਕੇਤੇ ਗਾਉਣ ਹਾਰੇ, ਗਾਵਣ ਤੁਧ ਨੂੰ ਪਉਣ ਪਾਣੀ ਬੈਸੰਤਰ ਗਾਵਾ ਰਾਜਾ ਧਰਮ ਦੁਆਰੇ। ਸਾਧ ਸੰਗਤ ਜੀ ਸਾਰੀ ਪੌੜੀ ਪੜ੍ਹ ਲਓ ਗੁਰੂ ਦੇ ਪਿਆਰੋ। ਅਖੀਰ ਦੇ ਉੱਤੇ ਗੁਰੂ ਸਾਹਿਬ ਜੀ ਆਉਂਦੇ, ਸੇ ਮੈਂ ਚਿੱਤ ਨ ਆਵਨ ਨਾਨਕ ਕਿਆ ਵਿਚਾਰੀ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਜੇ ਤਾਂ ਮੈਨੂੰ ਭਾਈ ਚੇਤੇ ਨਹੀਂ ਆਉਂਦੇ, ਨਾਨਕ ਇਹਨਾਂ ਦੀ ਵਿਚਾਰ ਕੀ ਕਰ ਸਕਦਾ, ਕਿਹੜੇ ਕਿਹੜੇ ਸਾਧ ਸੰਗਤ ਜੀ ਗਾਉਂਦੇ ਆ, ਕਿਹੜੇ ਕਿਹੜੇ ਸਾਧ ਸੰਗਤ ਜੀ ਸੱਚਖੰਡ ਵਿੱਚ ਗਾਉਂਦੇ ਆ। ਗੁਰੂ ਦੇ ਪਿਆਰਿਓ ਅੱਜ ਫੇਰ ਉਹੀ ਸਮਾਂ ਆਇਆ ਅਤੇ ਨਾਰਦ ਸਾਧ ਸੰਗਤ ਜੀ ਹੱਸਣ ਲੱਗ ਗਿਆ।
ਅਤੇ ਗੁਰੂ ਸਾਹਿਬ ਜੀ ਕਹਿਣ ਲੱਗੇ, ਨਾਰਦ ਹੱਸਦਾ ਕਾਹਤੋਂ ਐ? ਕਹਿੰਦਾ ਮਹਾਰਾਜ ਕੰਮ ਹੀ ਤੁਸੀਂ ਹਾਸੇ ਵਾਲੇ ਕਰਦੇ ਆ। ਕਹਿੰਦੇ ਕਿਉਂ? ਕਹਿੰਦੇ ਮਹਾਰਾਜ ਕਿਧਰੇ ਸੈਂਟ ਛਿੜਕੀ ਜਾਂਦੇ ਉੱਤੇ, ਕਿਧਰੇ ਚੌਰਾਂ ਸਾਹਿਬ ਮਹਾਰਾਜ ਚੌਰ ਚਲਾ ਰਹੇ ਆ, ਕਿਧਰੇ ਮਹਾਰਾਜ ਫੁੱਲਾਂ ਦੀ ਵਰਖਾ ਹੋ ਰਹੀ ਹੈ, ਕਿਧਰੇ ਸੱਚੇ ਪਾਤਸ਼ਾਹ ਕੋਈ ਹੋਰ ਸੁਗੰਧੀਆਂ ਨਵੇਂ ਤੋਂ ਨਵੇਂ ਸਾਧ ਸੰਗਤ ਜੀ ਕੰਮ ਵੇਖਣ ਨੂੰ ਮਿਲਦੇ ਆ। ਅਤੇ ਮਹਾਰਾਜ ਪੋਲੇ ਪੋਲੇ ਤੁਹਾਡੇ ਇਹ ਗੱਦੇ ਜਿੱਥੇ ਬੈਠੇ ਆ, ਆਸਣ ਵੀ ਤੁਹਾਡਾ ਪੋਲਾ ਮਹਾਰਾਜ ਜੀ। ਅਤੇ ਸਾਧ ਸੰਗਤ ਜੀ ਗੁਰੂ ਸਾਹਿਬ ਜੀ ਕਹਿਣ ਲੱਗੇ, ਹੱਸਣ ਲੱਗ ਗਏ, ਕਹਿੰਦੇ ਨਾਰਦ, ਕਹਿੰਦੇ ਤੂੰ ਬਹਿ ਜਾ ਵੀ ਸਾਡੀ ਜਗ੍ਹਾ ਦੇ ਉੱਤੇ। ਅਤੇ ਨਾਰਦ ਕਹਿਣ ਲੱਗਾ, ਸੱਚੇ ਪਾਤਸ਼ਾਹ ਆਪਣੀ ਕੋਈ ਜਗ੍ਹਾ 'ਤੇ ਕਿੱਥੇ ਕੁ ਬਿਠਾਉਂਦਾ ਮਹਾਰਾਜ। ਇਹ ਕਹਿਣ ਦੀਆਂ ਗੱਲਾਂ ਸੱਚੇ ਪਾਤਸ਼ਾਹ ਮਹਾਰਾਜ, ਇਹੋ ਜਿਹੇ ਆਸਣ ਕੋਈ ਨਹੀਂ ਛੱਡਦਾ ਗਾ, ਇਹੋ ਜਿਹੇ ਆਸਣਾਂ 'ਤੇ ਕੋਈ ਨਹੀਂ ਬਿਠਾਉਂਦਾ ਗਾ। ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਨਾਰਦ ਅਸੀਂ ਜਿਹੜੀ ਗੱਲ ਕਹਿ ਦਈਏ ਉਹ ਸੱਚੀ ਗੱਲ ਕਹਿੰਦੇ ਹਾਂ। ਸਾਨੂੰ ਦੁਨੀਆ ਥਾਂ ਥਾਂ 'ਤੇ ਯਾਦ ਕਰਦੀ ਹੈ ਨਾਰਦ, ਸਾਨੂੰ ਜਾਣਾ ਆਉਣਾ ਔਖਾ ਹੁੰਦਾ। ਜੇ ਤੂੰ ਆਹ ਗੱਦੀ 'ਤੇ ਬੈਠ ਜਾਵੇਂ ਤਾਂ ਸਾਨੂੰ ਜਾਣਾ ਆਉਣਾ ਸੌਖਾ ਹੋ ਜੇ। ਕਹਿੰਦੇ ਮਹਾਰਾਜ ਉਹ ਤਾਂ ਠੀਕ ਆ, ਪਰ ਤੁਸੀਂ ਮਹਾਰਾਜ ਮਿੰਟ ਬਿਠਾਓਗੇ, 2 ਮਿੰਟ ਬਿਠਾਓਗੇ, 5 ਮਿੰਟ ਬਿਠਾਓਗੇ, ਮਹਾਰਾਜ ਫੇਰ ਉਠਾ ਦੇਣਾ। ਅਤੇ ਸਾਧ ਸੰਗਤ ਜੀ ਗੁਰੂ ਸਾਹਿਬ ਜੀ ਕਹਿੰਦੇ ਕਿ ਨਾਰਦ ਜਿਹੜੀ ਚੀਜ਼ ਅਸੀਂ ਦੇ ਦਈਏ ਉਹ ਦੁਬਾਰਾ ਵਾਪਸ ਨਹੀਂ ਲੈਂਦੇ ਗੇ ਅਸੀਂ। ਸਾਧ ਸੰਗਤ ਜੀ ਨਾਰਦ ਦੀ ਬਾਂਹ ਫੜੀ ਅਤੇ ਗੁਰੂ ਦੇ ਪਿਆਰਿਓ ਆਪ ਉੱਠ ਖੜ੍ਹੇ, ਨਾਰਦ ਦੀ ਬਾਂਹ ਫੜ ਕੇ ਆਪਣੇ ਆਸਣ 'ਤੇ ਬਿਠਾ ਤਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਹਿੰਦੇ ਨਾਰਦ ਅਸੀਂ ਆਪਣੇ ਭਗਤਾਂ ਦੇ ਵਿੱਚ ਕੋਈ ਫਰਕ ਨਹੀਂ ਜਾਣਦੇ ਗੇ, ਅਸੀਂ ਆਪਣੇ ਭਗਤਾਂ ਨੂੰ ਆਪਣੇ ਬਰਾਬਰ ਬਿਠਾ ਦਿੰਦੇ ਹਾਂ, ਆਪਣੇ ਬਰਾਬਰ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਪਣੇ ਭਗਤਾਂ ਦੇ ਵਿੱਚ ਕੋਈ ਫਰਕ ਨਹੀਂ ਜਾਣਦੇ। ਸਾਧ ਸੰਗਤ ਜੀ ਬੈਠੇ, ਗੁਰੂ ਸਾਹਿਬ ਜੀ ਖੁਸ਼ ਹੋ ਗਏ। ਗੁਰੂ ਸਾਹਿਬ ਜੀ ਕਹਿਣ ਲੱਗੇ, ਗੁਰੂ ਨਾਨਕ ਪਾਤਸ਼ਾਹ ਜੀ, ਚੱਲ ਨਾਰਦ ਸਾਨੂੰ ਵੀ ਹੁਣ ਖੁਸ਼ੀ ਹੋਈ, ਜਿੱਥੇ ਕਿਤੇ ਸੰਗਤ ਯਾਦ ਕਰਦੀ ਅਸੀਂ ਉੱਥੇ ਚਲੇ ਜਾਇਆ ਕਰਾਂਗੇ। ਕਹਿੰਦੇ ਕੋਈ ਗੱਲ ਨਹੀਂ ਮਹਾਰਾਜ, ਤੁਸੀਂ ਫਿਕਰ ਨਾ ਕਰੋ ਮਹਾਰਾਜ, ਜਿੱਥੇ ਮਰਜ਼ੀ ਜਾਓ ਤੁਸੀਂ, ਕੋਈ ਗੱਲ ਨਹੀਂ। ਹੁਣ ਸੱਚੇ ਪਾਤਸ਼ਾਹ ਜੀ ਮੈਂ ਹੈਗਾ ਇੱਥੇ ਆਸਣ ਦੇ ਉੱਤੇ ਬਹਿ ਗਿਆ ਮੈਂ। ਠੀਕ ਹੈ ਜੀ। ਸਾਧ ਸੰਗਤ ਜੀ ਗੁਰੂ ਸਾਹਿਬ ਜੀ ਉੱਥੋਂ ਚਲੇ ਗਏ। ਗੁਰੂ ਦੇ ਪਿਆਰਿਓ ਥੋੜ੍ਹੀ ਦੂਰ ਗਏ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਫੇਰ ਵਾਪਸ ਆ ਗਏ। ਨਾਰਦ ਕਹਿੰਦਾ ਲੈ ਵੀ ਉਹੀ ਗੱਲ ਹੋਈ, ਹਜੇ ਉਹ ਸਾਹਮਣੇ ਗਏ ਸੀ, ਹੁਣ ਦੁਬਾਰਾ ਫੇਰ ਮੁੜ ਆਏ। ਇਹ ਜਿਹੜੇ ਪੋਲੇ ਪੋਲੇ ਆਸਣ ਆ ਇਹ ਇੱਥੇ ਲੱਗੇ ਹੋਏ ਆ, ਸੈਂਟ ਸੰਗਤ ਛਿੜਕਦੇ ਆ ਅਤੇ ਇੱਥੇ ਬਹੁਤ ਵਧੀਆ ਸਰੂਪ ਬਣਾਏ ਵੇ ਆ, ਵਧੀਆ ਜਗ੍ਹਾ ਬਣਾਈ, ਇਹਨੂੰ ਕੌਣ ਛੱਡਦਾ। ਲੈ ਹਜੇ ਸਾਹਮਣੇ ਗਏ ਸੀਗੇ, ਉੱਥੋਂ ਮੁੜ ਆਏ। ਅਤੇ ਨਾਰਦ ਕਹਿੰਦਾ ਮਹਾਰਾਜ ਉਹੀ ਗੱਲ ਹੋਈ, ਫਿਰ ਮੁੜ ਆਏ। ਅਤੇ ਸਾਧ ਸੰਗਤ ਜੀ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨਾਰਦ ਅਸੀਂ ਮੁੜੇ ਨਹੀਂ, ਅਸੀਂ ਤਾਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਇਸ ਆਸਣ ਦੇ ਉੱਤੇ ਬੈਠ ਕੇ ਜਿਹੜੀ ਮਰਿਆਦਾ ਚੱਲਦੀ ਹੈ, ਜੋ ਮਰਿਆਦਾ ਚਲਾਉਂਦੇ ਅਸੀਂ, ਤੈਨੂੰ ਪਤਾ? ਕਹਿੰਦਾ ਹਾਂ ਮਹਾਰਾਜ ਜੀ ਮੈਨੂੰ ਪਤਾ। ਕਹਿੰਦੇ ਕੀ ਚਲਾਉਂਦੇ ਆ? ਕਹਿੰਦੇ ਸੱਚੇ ਪਾਤਸ਼ਾਹ ਮਹਾਰਾਜ ਜੀ, ਇੱਥੇ ਮਰਿਆਦਾ ਇਹ ਆ, ਤੁਸੀਂ ਇਹੀ ਕਹਿਣਾ ਵੀ ਜਿੰਨੇ ਵੀ ਜੀਵ ਜੰਤੂ ਆ ਉਹਨਾਂ ਨੂੰ ਸਾਰਿਆਂ ਨੂੰ ਪ੍ਰਸ਼ਾਦਾ ਛਕਾਉਣਾ ਅਤੇ ਫਿਰ ਤੁਸੀਂ ਪ੍ਰਸ਼ਾਦਾ ਛਕਣਾ। ਜਿੰਨੇ ਵੀ ਧਰਤੀ ਦੇ ਉੱਤੇ ਜੀਵ ਜੰਤੂ ਆ ਸਾਰੇ ਮਾਤ ਲੋਕ ਦੇ ਉੱਤੇ ਪਾਣੀ ਤੱਕ ਵਿੱਚ ਲੈ ਕੇ ਸਾਰੇ ਬਨਸਪਤੀ ਤੱਕ ਜਿਨ੍ਹਾਂ ਨੂੰ ਸਭ ਨੂੰ ਪ੍ਰਸ਼ਾਦਾ ਛਕਾ ਕੇ ਫਿਰ ਆਪ ਛਕਣਾ। ਅਤੇ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਨਾਰਦ ਤੈਨੂੰ ਤਾਂ ਸਾਰਾ ਕੁਛ ਹੀ ਪਤਾ ਬਈ। ਨਾਰਦ ਕਹਿੰਦਾ ਮਹਾਰਾਜ ਤੁਹਾਡੀ ਸੰਗਤ ਕੀਤੀ ਹੈ, ਇੰਨਾ ਚਿਰ ਹੋ ਗਿਆ ਸੰਗਤ ਕਰਦੇ ਨੂੰ। ਚੰਗਾ ਫਿਰ ਨਾਰਦ ਕਰ ਹੁਣ ਤੂੰ ਆਪਦਾ ਕੰਮ, ਹੁਣ ਅਸੀਂ ਚੱਲੇ ਹਾਂ। ਸਾਧ ਸੰਗਤ ਜੀ ਨਾਰਦ ਗੁਰੂ ਦੇ ਪਿਆਰੇ ਉੱਥੋਂ ਚਲੇ ਗਏ। ਮਾਫ ਕਰਨਾ ਸਾਧ ਸੰਗਤ ਜੀ, ਭੁੱਲ ਬਖਸ਼ਣੀ, ਗੁਰੂ ਨਾਨਕ ਸਾਹਿਬ ਜੀ ਚਲੇ ਗਏ। ਨਾਰਦ ਜੀ ਸਾਧ ਸੰਗਤ ਜੀ ਹੁਣ ਉੱਥੇ ਬੈਠੇ ਆ ਗੁਰੂ ਦੇ ਪਿਆਰਿਓ। ਤੇ ਗੁਰੂ ਦੇ ਪਿਆਰਿਓ ਸ਼ਾਮ ਦਾ ਸਮਾਂ ਹੋਇਆ ਥੋੜ੍ਹਾ ਜਿਹਾ ਅਤੇ ਪ੍ਰਸ਼ਾਦੇ ਦਾ ਟਾਈਮ ਹੋਇਆ ਸਾਧ ਸੰਗਤ ਜੀ, ਜਦੋਂ ਲੋਕ ਪ੍ਰਸ਼ਾਦਾ ਬਣਾਉਂਦੇ ਗੁਰੂ ਦੇ ਪਿਆਰਿਓ। ਨਾਰਦ ਸਾਧ ਸੰਗਤ ਜੀ ਉੱਪਰੋਂ ਕੀ ਵੇਖਦਾ ਗੁਰੂ ਦੇ ਪਿਆਰਿਓ, ਇੱਕ ਘਰ ਦੇ ਵਿੱਚ ਗੁਰੂ ਦੇ ਪਿਆਰਿਓ ਗੁਰੂ ਨਾਨਕ ਸਾਹਿਬ ਜੀ ਦੀ ਬਖਸ਼ਿਸ਼ ਦੁਆਰਾ ਸਾਧ ਸੰਗਤ ਜੀ ਕੰਨਿਆ ਜਨਮ ਲੈਂਦੀ ਹੈ। ਕੋਈ ਬੱਚੀ ਜਨਮ ਲੈਂਦੀ ਸਾਧ ਸੰਗਤ ਜੀ ਕਿਸੇ ਘਰ ਦੇ ਵਿੱਚ। ਹੁਣ ਨਾਰਦ ਸਾਧ ਸੰਗਤ ਜੀ ਉੱਪਰੋਂ ਵੇਖ ਰਿਹਾ ਸਾਧ ਸੰਗਤ ਜੀ। ਉਹ ਸਾਧ ਸੰਗਤ ਜੀ ਜਦੋਂ ਕੰਨਿਆ ਨੇ ਜਨਮ ਲਿਆ ਸਾਧ ਸੰਗਤ ਜੀ, ਉਹ ਘਰ ਵਾਲੇ ਕਹਿਣ ਲੱਗੇ ਸਾਡੇ ਘਰ ਦੇ ਵਿੱਚ ਪਹਿਲਾ ਹੀ ਜਵਾਕ ਅਤੇ ਪਹਿਲਾ ਹੀ ਇਹ ਬੱਚੀ ਨੇ ਜਨਮ ਲੈ ਲਿਆ, ਕੰਨਿਆ ਨੇ ਜਨਮ ਲੈ ਲਿਆ, ਪਹਿਲਾਂ ਹੀ ਸਾਡੇ ਘਰ ਦੇ ਵਿੱਚ ਤਾਂ ਲੜਕੀ ਪੈਦਾ ਹੋ ਗਈ। ਸਾਧ ਸੰਗਤ ਜੀ ਉਹਨਾਂ ਨੇ ਲੜਕੀ ਨੂੰ ਕੀ ਕੀਤਾ ਗੁਰੂ ਦੇ ਪਿਆਰੋ, ਚੱਕਿਆ, ਕੱਪੜੇ ਦੇ ਵਿੱਚ ਲਪੇਟਿਆ ਸਾਧ ਸੰਗਤ ਜੀ। ਆਪਣਾ ਖੇਤ ਸੀਗਾ ਸਾਧ ਸੰਗਤ ਜੀ, ਖੇਤ ਦੇ ਵਿੱਚ ਗੁਰੂ ਦੇ ਪਿਆਰਿਓ ਟੋਹੇ ਦੇ ਵਿੱਚ ਦੱਬ ਜਾਂਦੀ ਸਾਧ ਸੰਗਤ ਜੀ ਉਹ ਬੱਚੀ ਜਿਹੜੀ ਸੀਗੀ। ਨਾਰਦ ਹੁਣ ਵੇਖੀ ਜਾਂਦਾ, ਨਾਰਦ ਕਹਿੰਦਾ ਇਹਨਾਂ ਨੂੰ ਪ੍ਰਸ਼ਾਦਾ ਦੇਣਾ, ਇਹਨਾਂ ਨੂੰ ਪ੍ਰਸ਼ਾਦਾ ਦੇਣਾ, ਇਹਨਾਂ ਨੂੰ ਤਾਂ ਕੋਈ ਪਾਣੀ ਨਾ ਦੇਵੇ। ਹੈਂ, ਗੁਰੂ ਨਾਨਕ ਸਾਹਿਬ ਨੇ ਬਖਸ਼ਿਸ਼ ਕੀਤੀ ਸੀਗੀ ਅਤੇ ਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼ ਨੂੰ ਇਹਨਾਂ ਨੇ ਟੋਹੇ 'ਚ ਦਬਾਤਾ, ਛੋਟੀ ਜਿਹੀ ਕੰਨਿਆ ਨੂੰ ਟੋਹੇ ਦੇ ਵਿੱਚ ਦਬਾਤਾ, ਇਹਨਾਂ ਨੂੰ ਤਾਂ ਮੈਂ ਪਾਣੀ ਨਹੀਂ ਦਿੰਦਾ ਗਾ। ਗੁਰੂ ਦੇ ਪਿਆਰਿਓ ਇੱਥੇ ਬਾਬਾ ਨੰਦ ਸਿੰਘ ਜੀ ਨੂੰ ਸਾਧ ਸੰਗਤ ਜੀ ਇੱਕ ਵਾਰੀ ਸ਼ਰਧਾਲੂਆਂ ਨੇ ਪੁੱਛਿਆ ਸੀਗਾ, ਕਹਿੰਦੇ ਬਾਬਾ ਜੀ ਜਿਹਦੇ ਉੱਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਖੁਸ਼ ਹੋ ਜਾਂਦੇ ਆ ਉਹਨੂੰ ਬਾਬਾ ਜੀ ਕੀ ਮਿਲਦਾ? ਅਤੇ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਸਾਧ ਸੰਗਤ ਜੀ ਕਹਿੰਦੇ ਹੁੰਦੇ ਸਨ, ਭਾਈ ਉਹਨਾਂ ਦੇ ਘਰ ਦੇ ਵਿੱਚ ਗੁਰੂ ਨਾਨਕ ਸਾਹਿਬ ਇੱਕ ਧੀ ਨੂੰ ਜਨਮ ਦਿੰਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਿਨ੍ਹਾਂ ਦੇ ਉੱਤੇ ਗੁਰੂ ਨਾਨਕ ਸਾਹਿਬ ਜੀ ਖੁਸ਼ ਹੋ ਜਾਂਦੇ ਆ ਉਹਨਾਂ ਦੇ ਘਰੇ ਧੀ ਨੂੰ ਜਨਮ ਦਿੰਦਾ। ਅਤੇ ਸਾਧ ਸੰਗਤ ਜੀ ਉਹ ਕਹਿਣ ਲੱਗੇ ਬਾਬਾ ਜੀ ਧੀ ਨੂੰ ਜਨਮ ਦਿੰਦਾ, ਧੀ ਤਾਂ ਬੋਝ ਆ, ਵਿਆਹੁਣੀ ਔਖੀ ਆ।
ਅਤੇ ਬਾਬਾ ਆਨੰਦ ਸਿੰਘ ਜੀ ਕਹਿਣ ਲੱਗੇ, ਨਾ ਭਾਈ ਧੀ ਬੋਝ ਨਹੀਂ, ਜਦੋਂ ਧੀ ਨੂੰ ਜਨਮ ਦਿੰਦੇ ਆ, ਧੀ ਦਾ ਜੋ ਵੀ ਪੈਸਾ ਹੁੰਦਾ ਸਾਧ ਸੰਗਤ ਜੀ, ਜੋ ਉਹਦੇ ਬਚਪਨ ਤੋਂ ਲੈ ਕੇ ਉਹਦੇ ਵਿਆਹ ਤੱਕ, ਦਾਜ ਤੱਕ, ਸਾਰਾ ਉਹਦੇ ਕਰਮਾਂ ਦੇ ਵਿੱਚ ਲਿਖ ਕੇ ਵਹੀ ਖਾਤੇ ਦੇ ਉੱਤੇ ਫਿਰ ਗੁਰੂ ਨਾਨਕ ਸਾਹਿਬ ਜੀ ਜਨਮ ਦਿੰਦੇ ਆ। ਉਹ ਧੀ ਕਿਸੇ ਦਾ ਖਾਂਦੀ ਨਹੀਂ ਗੀ, ਉਹ ਆਪਦਾ ਕਰਮ ਲੈ ਕੇ ਆਉਂਦੀ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਧੀ ਬਾਬਾ ਆਨੰਦ ਸਿੰਘ ਜੀ ਕਹਿੰਦੇ ਸਨ, ਇਸ ਕਰਕੇ ਭਾਈ ਗੁਰੂ ਸਾਹਿਬ ਜੀ ਭੇਜਦੇ ਆ ਵੀ ਭਾਈ ਤੂੰ ਕੋਈ ਪੁੰਨ ਦਾਨ ਕਰਨ ਨੂੰ ਰਹਿਣ ਦੀ, ਆਪਣੀ ਧੀ ਨੂੰ ਖੁਸ਼ ਰੱਖ, ਗੁਰੂ ਨਾਨਕ ਸਾਹਿਬ ਤੇਰੇ ਦੇ ਉੱਤੇ ਖੁਸ਼ ਹੋਣਗੇ। ਕਹਿੰਦੇ ਬਾਬਾ ਜੀ ਜੇ ਹੋਰ ਵੀ ਜ਼ਿਆਦਾ ਗੁਰੂ ਨਾਨਕ ਸਾਹਿਬ ਜੀ ਖੁਸ਼ ਹੋ ਜਾਣ ਤੇ ਫਿਰ ਬਾਬਾ ਜੀ ਕੀ ਮਿਲਦਾ? ਅਤੇ ਬਾਬਾ ਆਨੰਦ ਸਿੰਘ ਜੀ ਕਹਿੰਦੇ ਹੁੰਦੇ ਸਨ, ਭਾਈ ਫਿਰ ਦੂਜੀ ਧੀ ਫਿਰ ਇੱਕ ਫੇਰ ਦਿੰਦੇ ਗੁਰੂ ਸਾਹਿਬ ਜੀ। ਕਹਿੰਦੇ ਮਹਾਰਾਜ ਦੋ ਧੀਆਂ? ਕਹਿੰਦੇ ਹਾਂ। ਕਹਿੰਦੇ ਬਾਬਾ ਜੀ ਦੂਜੀ ਧੀ ਕਿਉਂ ਦਿੰਦੇ ਆ? ਬਾਬਾ ਜੀ ਕਹਿਣ ਲੱਗੇ, ਭਾਈ ਹੁਣ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਵੀ ਤੂੰ ਕਿਸੇ ਮੰਦਰ ਦੇ ਵਿੱਚ ਵੀ ਜਾਣ ਨੂੰ ਰਹਿਣ ਦੇ, ਕਿਸੇ ਗੁਰਦੁਆਰਾ ਸਾਹਿਬ ਜਾਣ ਨੂੰ ਵੀ ਰਹਿਣ ਦੀ, ਹੁਣ ਤੂੰ ਕੋਈ ਪਾਠ ਪੂਜਾ ਨਾ ਕਰਿਆ ਕਰ, ਬਸ ਧੀਆਂ ਨੂੰ ਖੁਸ਼ ਰੱਖ, ਗੁਰੂ ਨਾਨਕ ਸਾਹਿਬ ਤੇਰੇ 'ਤੇ ਖੁਸ਼ ਹੋ ਜਾਣਗੇ। ਫਿਰ ਤੀਸਰਾ ਬਚਨ ਕੀਤਾ ਸਾਧ ਸੰਗਤ ਜੀ ਸੰਗਤ ਨੇ ਕਿ ਬਾਬਾ ਜੀ ਜਿਹਦੀ ਗੁਰੂ ਨਾਨਕ ਸਾਹਿਬ ਜੀ ਬਿਲਕੁਲ ਬਾਂਹ ਹੀ ਫੜ ਲੈਣ, ਹੱਥ ਹੀ ਫੜ ਲੈਣ ਬਾਬਾ ਜੀ, ਜਿਹਨੂੰ ਬਾਬਾ ਜੀ ਗੁੱਟ ਤੋਂ ਫੜ ਲੈਣ, ਉਹਦਾ ਹੱਥ ਹੀ ਫੜ ਲੈਣ, ਇੰਨੇ ਬਾਬਾ ਜੀ ਗੁਰੂ ਨਾਨਕ ਸਾਹਿਬ ਨਜ਼ਦੀਕ ਹੋ ਜਾਣ, ਉਹਨਾਂ ਨੂੰ ਕੀ ਦਿੰਦੇ ਆ? ਅਤੇ ਬਾਬਾ ਆਨੰਦ ਸਿੰਘ ਜੀ ਕਹਿਣ ਲੱਗੇ, ਭਾਈ ਉਹਨਾਂ ਨੂੰ ਸਤ ਸੰਗਤ ਬਖਸ਼ ਕਰਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹਨਾਂ ਨੂੰ ਸਤ ਸੰਗਤ ਮਿਲਦੀ ਹੈ ਸਾਧ ਸੰਗਤ ਜੀ। ਜਿਵੇਂ ਤੁਸੀਂ ਸਤ ਸੰਗਤ ਕਰਦੇ ਨਾ ਬਾਬਾ ਜੀ ਦੀ ਯਾਦ ਵਿੱਚ, ਬਾਬਾ ਆਨੰਦ ਸਿੰਘ ਜੀ ਦੀ ਯਾਦ ਵਿੱਚ ਸਤਸੰਗ ਕਰਦੇ ਆ ਗੁਰੂ ਦੇ ਪਿਆਰਿਓ, ਜਾਂ ਬਾਬਾ ਦੀਪ ਸਿੰਘ ਜੀ ਦੀ ਯਾਦ ਦੇ ਵਿੱਚ ਕਈ ਵਾਰੀ ਤੁਸੀਂ ਸਾਧ ਸੰਗਤ ਜੀ ਸਤਸੰਗ ਕਰਦੇ ਆ, ਇਹ ਸਮਝ ਲਓ ਸਾਧ ਸੰਗਤ ਜੀ ਗੁਰੂ ਨਾਨਕ ਸਾਹਿਬ ਜੀ ਨੇ ਤੁਹਾਡੀ ਬਾਂਹ ਫੜੀ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਾਂ ਜਿਨ੍ਹਾਂ ਨੂੰ ਅੰਮ੍ਰਿਤ ਵੇਲਾ ਪ੍ਰਾਪਤ ਹੁੰਦਾ ਸਾਧ ਸੰਗਤ ਜੀ, ਉਹਨਾਂ ਦੀ ਗੁਰੂ ਨਾਨਕ ਸਾਹਿਬ ਨੇ ਬਾਂਹ ਫੜੀ ਹੈ। ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ ਨਾਰਦ ਵੇਖੀ ਜਾਂਦਾ। ਹੁਣ ਗੁਰੂ ਦੇ ਪਿਆਰੇ ਉਹਨਾਂ ਨੇ ਟੋਹਾ ਦਬਾਇਆ, ਮਾਫ ਕਰਨਾ, ਟੋਹਾ ਪੱਟਿਆ, ਉਹ ਲੜਕੀ ਨੂੰ ਸਾਧ ਸੰਗਤ ਜੀ ਦਬਾਤਾ ਵਿੱਚ। ਇਸ ਕਰਕੇ ਗੁਰੂ ਸਾਹਿਬ ਸਾਧ ਸੰਗਤ ਜੀ ਬਖਸ਼ਾਂ ਕਰਨ ਨਾਰਦ ਵੇਖੀ ਜਾਂਦਾ। ਹੁਣ ਗੁਰੂ ਦੇ ਪਿਆਰੋ ਜਦੋਂ ਨਾਰਦ ਪ੍ਰਸ਼ਾਦਾ ਛਕਣ ਲੱਗਾ ਸਾਧ ਸੰਗਤ ਜੀ, ਪਰ ਉਹਨਾਂ ਨੂੰ ਨਾ ਦਿੱਤਾ ਗੁਰੂ ਦੇ ਪਿਆਰਿਓ ਜਿਨ੍ਹਾਂ ਨੇ ਲੜਕੀ ਨੂੰ ਟੋਹੇ ਵਿੱਚ ਦਬਾਇਆ। ਇੱਧਰੋਂ ਜੋ ਸਾਧ ਸੰਗਤ ਜੀ ਨਾਰਦ ਜੀ ਪ੍ਰਸ਼ਾਦਾ ਛਕਣ ਲੱਗੇ, ਉੱਧਰੋਂ ਗੁਰੂ ਨਾਨਕ ਸਾਹਿਬ ਜੀ ਆ ਗਏ। ਉੱਧਰੋਂ ਗੁਰੂ ਨਾਨਕ ਸਾਹਿਬ ਜੀ ਆ ਗਏ। ਕਹਿਣ ਲੱਗੇ ਨਾਰਦ ਠਹਿਰ ਜਾ ਇੱਕ ਮਿੰਟ। ਨਾਰਦ ਖੜ੍ਹ ਗਿਆ, ਕਹਿੰਦੇ ਲੈ ਵੀ ਪ੍ਰਸ਼ਾਦਾ ਛਕਣ ਲੱਗੇ ਸੀ, ਹੁਣੇ ਹੀ ਆ ਗਏ। ਸਾਧ ਸੰਗਤ ਜੀ ਨਾਰਦ ਜੀ ਕਹਿਣ ਲੱਗੇ ਦੱਸੋ ਜੀ। ਗੁਰੂ ਸਾਹਿਬ ਜੀ ਕਹਿੰਦੇ ਵੀ ਭਾਈ ਪ੍ਰਸ਼ਾਦਾ ਛਕਣ ਲੱਗੇ ਆ? ਕਹਿੰਦੇ ਹਾਂਜੀ। ਕਹਿੰਦੇ ਸਾਰਿਆਂ ਨੇ ਪ੍ਰਸ਼ਾਦਾ ਛਕ ਲਿਆ? ਕਹਿੰਦੇ ਹਾਂਜੀ, ਸਾਰਿਆਂ ਨੇ ਪ੍ਰਸ਼ਾਦਾ ਛਕ ਲਿਆ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਚੰਗਾ ਫਿਰ ਨਾਰਦ ਪ੍ਰਸ਼ਾਦਾ ਛਕ ਲਾ, ਫਿਰ ਆਪਾਂ ਬਾਕੀ ਦੀਆਂ ਜੋ ਵਿਚਾਰਾਂ ਬਾਅਦ 'ਚ ਕਰਾਂਗੇ।
ਜਦੋਂ ਦੂਸਰੀ ਵਾਰ ਸਾਧ ਸੰਗਤ ਜੀ ਵਿਚਾਰਾਂ ਕਰਨ ਲੱਗੇ, ਸਾਧ ਸੰਗਤ ਮਾਫ ਕਰਨ ਲੱਗਾ, ਸਾਧ ਸੰਗਤ ਜੀ ਜੋ ਮਾਫ ਕਰ ਦੇਣਾ, ਨਾਰਦ ਦੂਸਰੀ ਵਾਰੀ ਸਾਧ ਸੰਗਤ ਜੀ ਆਪਣੀ ਗਰਾਹੀ ਮੂੰਹ ਦੇ ਵਿੱਚ ਪਾਉਣ ਲੱਗਾ। ਸਾਧ ਸੰਗਤ ਜੀ ਗੁਰੂ ਸਾਹਿਬ ਜੀ ਨੇ ਫਿਰ ਹੱਥ ਫੜ ਲਿਆ ਅਤੇ ਸਾਧ ਸੰਗਤ ਜੀ ਗੁਰੂ ਸਾਹਿਬ ਜੀ ਕਹਿੰਦੇ, ਨਾਰਦ ਸਾਨੂੰ ਆਵਾਜ਼ ਆਉਂਦੀ ਵੀ ਕਿਸੇ ਨੇ ਪ੍ਰਸ਼ਾਦਾ ਛਕਿਆ ਨਹੀਂ ਗਾ ਹਜੇ, ਕੋਈ ਰਹਿੰਦਾ? ਕਹਿੰਦਾ ਨਹੀਂ ਮਹਾਰਾਜ ਜੀ, ਸਾਰਿਆਂ ਨੇ ਪ੍ਰਸ਼ਾਦਾ ਛਕ ਲਿਆ। ਕਹਿੰਦੇ ਛਕੋ ਫਿਰ ਪ੍ਰਸ਼ਾਦਾ, ਕੋਈ ਗੱਲ ਨਹੀਂ। ਸਾਧ ਸੰਗਤ ਜੀ ਜਦੋਂ ਤੀਸਰੀ ਵਾਰੀ ਨਾਰਦ ਮੁਖ ਦੇ ਵਿੱਚ ਗਰਾਹੀ ਪਾਉਣ ਲੱਗਾ ਅਤੇ ਗੁਰੂ ਸਾਹਿਬ ਜੀ ਨੇ ਹੱਥ ਫੜ ਲਿਆ। ਕਹਿੰਦੇ ਨਾਰਦ ਸਾਨੂੰ ਆਵਾਜ਼ ਆਉਂਦੀ ਹੈ ਕਿਸੇ ਨੇ ਪ੍ਰਸ਼ਾਦਾ ਨਹੀਂ ਛਕਿਆ ਗਾ। ਅਤੇ ਸਾਧ ਸੰਗਤ ਜੀ ਨਾਰਦ ਕਹਿੰਦਾ, ਸੱਚੇ ਪਾਤਸ਼ਾਹ ਜੀ ਇਹ ਗੱਲ ਠੀਕ ਆ ਵੀ ਪ੍ਰਸ਼ਾਦਾ ਨਹੀਂ ਛਕਿਆ, ਜੇ ਸੱਚੇ ਪਾਤਸ਼ਾਹ ਤੁਸੀਂ ਉਸ ਨੂੰ ਪ੍ਰਸ਼ਾਦਾ ਦੇਣਾ, ਉਸ ਬੰਦੇ ਨੂੰ ਪ੍ਰਸ਼ਾਦਾ ਦੇਣਾ, ਫਿਰ ਮਹਾਰਾਜ ਜੀ ਆਹ ਆਪਣਾ ਆਸਣ ਸਾਂਭ ਲਓ, ਫਿਰ ਆਸਣ ਸਾਂਭ ਲਓ ਸੱਚੇ ਪਾਤਸ਼ਾਹ ਜੀ, ਮੈਂ ਨਹੀਂ ਉਹਨੂੰ ਪ੍ਰਸ਼ਾਦਾ ਦੇ ਸਕਦਾ। ਸਾਧ ਸੰਗਤ ਜੀ ਗੁਰੂ ਨਾਨਕ ਸਾਹਿਬ ਜੀ ਨੇ ਜਿਹੜੇ ਹੱਥ ਦੇ ਨਾਲ ਨਾਰਦ ਜੀ ਨੂੰ ਫੜ ਕੇ ਆਸਣ 'ਤੇ ਬਿਠਾਇਆ ਸੀ, ਉਸੇ ਹੱਥ ਦੇ ਨਾਲ ਫੜ ਕੇ ਸਾਧ ਸੰਗਤ ਜੀ ਖੜ੍ਹਾ ਕਰਤਾ। ਕਹਿੰਦੇ ਨਾਰਦ ਪਾਸੇ ਹਟ, ਤੂੰ ਸਾਈਡ 'ਤੇ ਹਟ। ਸਾਧ ਸੰਗਤ ਜੀ ਖੜ੍ਹਾ ਕਰਤਾ ਨਾਰਦ ਨੂੰ, ਆਪ ਜੀ ਬੈਠ ਗਏ। ਗੁਰੂ ਨਾਨਕ ਸਾਹਿਬ ਜੀ ਆਸਣ 'ਤੇ ਬੈਠੇ, ਇੱਕ ਦ੍ਰਿਸ਼ਟੀ ਵਾਲਾ ਹੱਥ ਕੀਤਾ ਸਾਧ ਸੰਗਤ ਜੀ, ਉਹਨਾਂ ਨੂੰ ਵੀ ਸਾਧ ਸੰਗਤ ਜੀ ਪ੍ਰਸ਼ਾਦਾ ਦਿੱਤਾ, ਉਹਨਾਂ ਦਾ ਵੀ ਸਾਧ ਸੰਗਤ ਜੀ ਪੇਟ ਭਰਿਆ। ਨਾਰਦ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਮੈਂ ਹੈਰਾਨ ਹੋ ਗਿਆ ਤੁਹਾਡੇ 'ਤੇ, ਉਹਨੇ ਪਤਾ ਕੀ ਕੀਤਾ? ਗੁਰੂ ਸਾਹਿਬ ਜੀ ਕਹਿੰਦੇ ਕੀ ਕੀਤਾ? ਕਹਿੰਦੇ ਮਹਾਰਾਜ ਜੀ ਨੂੰ ਤੁਸੀਂ ਖੁਸ਼ ਹੋ ਕੇ ਮਹਾਰਾਜ ਜੀ ਦੇ ਘਰ ਦੇ ਵਿੱਚ ਮਹਾਰਾਜ ਬੱਚੀ ਨੂੰ ਭੇਜਿਆ, ਜਨਮ ਦਿੱਤਾ ਮਹਾਰਾਜ, ਉਹਨਾਂ ਨੇ ਬੱਚੀ ਨੂੰ ਸੱਚੇ ਪਾਤਸ਼ਾਹ ਜਿਉਂਦੀ ਜਾਗਦੀ ਬੱਚੀ ਨੂੰ ਟੋਹਾ ਪੱਟ ਕੇ ਮਹਾਰਾਜ ਟੋਹੇ ਵਿੱਚ ਦਬਾ ਦਿੱਤਾ। ਮਹਾਰਾਜ ਜੀ ਤੁਸੀਂ ਉਹਨਾਂ ਨੂੰ ਪ੍ਰਸ਼ਾਦਾ ਦੇਈ ਜਾਂਦੇ ਆ। ਅਤੇ ਸਾਧ ਸੰਗਤ ਜੀ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਕਹਿੰਦੇ ਨਾਰਦ ਉਹ ਬਚਨ ਯਾਦ ਕਰ ਤੂੰ ਨਾਰਦ, ਇੱਕ ਦਿਨ ਤੂੰ ਸਵਾਲ ਕੀਤਾ ਸੀਗਾ ਕਿ ਸੱਚੇ ਪਾਤਸ਼ਾਹ ਤੁਹਾਨੂੰ ਦੁਨੀਆ ਗੁਰੂ ਕਹਿੰਦੀ ਹੈ, ਤੁਹਾਨੂੰ ਨਾਨਕ ਕਹਿੰਦੀ ਹੈ, ਤੁਹਾਨੂੰ ਰੱਬ ਕਿਉਂ ਕਹਿੰਦੀ ਹੈ? ਅਤੇ ਨਾਰਦ ਸਾਨੂੰ ਦੁਨੀਆ ਰੱਬ ਇਸ ਕਰਕੇ ਕਹਿੰਦੀ ਹੈ, ਅਸੀਂ ਇਹੋ ਜਿਹੇ ਕਿਰਤ ਘਣਾਂ ਦਾ ਵੀ ਪੇਟ ਪਾਲਦੇ ਹਾਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਫਿਰ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਿਹੜੇ ਸਾਧ ਸੰਗਤ ਜੀ ਧੀਆਂ ਨੂੰ ਕੁੱਖਾਂ ਦੇ ਵਿੱਚ ਮਾਰ ਦਿੰਦੇ ਆ, ਧੀਆਂ ਦੇ ਕਤਲ ਕਰਾ ਦਿੰਦੇ ਆ, ਧੀਆਂ ਨੂੰ ਕੁੱਖਾਂ 'ਚ ਮਾਰ ਦਿੰਦੇ ਆ, ਕਤਲ ਕਰਾ ਦਿੰਦੇ ਆ, ਜਾਂ ਧੀਆਂ ਨੂੰ ਜੰਮ ਕੇ ਸਾਧ ਸੰਗਤ ਜੀ ਜ਼ਮੀਨਾਂ ਦੇ ਵਿੱਚ ਦੱਬ ਦਿੰਦੇ ਆ, ਕਿਤੇ ਨਹਿਰਾਂ ਵਿੱਚ ਸਿੱਟ ਦਿੰਦੇ ਆ। ਸਾਧ ਸੰਗਤ ਜੀ ਗੁਰੂ ਦੇ ਪਿਆਰਿਓ ਕਿ ਉਹ ਭੁੱਖੇ ਰਹਿੰਦੇ ਆ? ਗੁਰੂ ਨਾਨਕ ਸਾਹਿਬ ਜੀ ਉਹਨਾਂ ਦਾ ਵੀ ਪੇਟ ਭਰਦੇ ਆ।
ਤੇ ਨਾਰਦ ਕਹਿੰਦਾ, ਸੱਚੇ ਪਾਤਸ਼ਾਹ, ਫਿਰ ਇਹੋ ਜਿਹਿਆਂ ਨੂੰ ਸਜ਼ਾ ਨਹੀਂ ਮਿਲਦੀ? ਤੇ ਗੁਰੂ ਸਾਹਿਬ ਜੀ ਕਹਿੰਦੇ, ਨਾਰਦ, ਸਾਡਾ ਕੰਮ ਹੈ ਪੇਟ ਭਰਨਾ, ਸਾਡਾ ਕੰਮ ਹੈ ਸਭ ਨੂੰ ਦੇਣਾ। ਤੇ ਰਹੀ ਗੱਲ ਸਜ਼ਾ ਦੀ, ਇਹ ਜਦੋਂ ਧਰਮਰਾਜ ਦੀ ਕਚਹਿਰੀ ਦੇ ਵਿੱਚ ਆਉਂਦੇ ਆ, ਉੱਥੇ ਫਿਰ ਸਾਧ ਸੰਗਤ ਜੀ, ਮਾਫ ਕਰਨਾ ਨਾਰਦ, ਉੱਥੇ ਫਿਰ ਇਹਨਾਂ ਦਾ ਵਹੀ ਖਾਤਾ ਸਾਹਮਣੇ ਆ ਜਾਂਦਾ। ਉੱਥੇ ਫਿਰ ਇਹਨਾਂ ਨੂੰ ਉਹ ਜਿਹੜਾ ਡੰਨ ਲੱਗਦਾ ਨਾ, ਉਹ ਧੀਆਂ ਮਾਰਨ ਵਾਲਾ, ਧੀਆਂ ਦਬਾਉਣ ਵਾਲਾ, ਉੱਥੇ ਇਹਨਾਂ ਨੂੰ ਸਜ਼ਾ ਮਿਲਦੀ ਹੈ। ਤੇ ਸਾਨੂੰ ਤਾਂ ਇਹ ਹੁਕਮ ਆ ਵੀ ਸਭ ਦਾ ਪੇਟ ਭਰਨਾ, ਇਸ ਕਰਕੇ ਸਾਨੂੰ ਰੱਬ ਕਹਿੰਦੇ ਆ। ਉੱਥੇ ਸਾਧ ਸੰਗਤ ਜੀ ਨਾਰਦ ਜੀ ਬਖਸ਼ਿਸ਼ਾਂ ਕਰਦੇ ਨੇ, ਉਹ ਕਿਰਤ ਘਣਾਂ ਨੂੰ ਪਾਲਦਾ ਵਿੱਚ ਪੱਥਰ ਰੋਜੀ ਦੇ। ਉਹ ਤਾਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਪੱਥਰਾਂ ਦੇ ਵਿੱਚ ਵੀ ਰੋਜੀ ਦਿੰਦਾ, ਪੱਥਰਾਂ ਦੇ ਵਿੱਚ ਵੀ ਸਾਧ ਸੰਗਤ ਜੀ ਰੋਜੀ ਦਿੰਦਾ ਗੁਰੂ ਦੇ ਪਿਆਰਿਓ। ਇਸ ਕਰਕੇ ਸਾਧ ਸੰਗਤ ਜੀ, ਅੱਜ ਸਰੀਰ ਵੀ ਕੁਛ ਠੀਕ ਨਹੀਂ ਸੀਗਾ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਐਂ ਮਿਹਰਾਂ ਕਰਦੇ ਆ, ਐਂ ਮਿਹਰਾਂ ਕਰਦੇ ਆ ਸਾਧ ਸੰਗਤ ਜੀ। ਗੁਰੂ ਨਾਨਕ ਸਾਹਿਬ ਜੀ ਅੱਜ ਵੀ ਹਾਜ਼ਰ ਨਾਜ਼ਰ ਆ ਸਾਧ ਸੰਗਤ ਜੀ। ਬਾਬਾ ਨੰਦ ਸਿੰਘ ਜੀ ਗੁਰੂ ਨਾਨਕ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਸਾਹਿਬ ਸਮਝ ਗਏ, ਅੱਜ ਵੀ ਉਹਨਾਂ ਦੀ ਸੇਵਾ ਕਰਦੇ ਆ ਨਾਨਕਸਰ ਦੇ ਵਿੱਚ। ਅੱਜ ਵੀ ਉਹਨਾਂ ਨੂੰ ਹਾਜ਼ਰ ਨਾਜ਼ਰ ਸਮਝਦੇ ਸਾਧ ਸੰਗਤ ਜੀ। ਅੱਜ ਵੀ ਗੁਰੂ ਨਾਨਕ ਸਾਹਿਬ ਜੀ ਦਰਸ਼ਨ ਦਿੰਦੇ ਗੁਰੂ ਦੇ ਪਿਆਰਿਓ। ਅੱਜ ਵੀ ਸਾਧ ਸੰਗਤ ਜੀ ਕਮਾਈ ਵਾਲੇ ਮਹਾਂਪੁਰਖ ਦਰਸ਼ਨ ਦਿੰਦੇ ਆ ਗੁਰੂ ਦੇ ਪਿਆਰਿਓ। ਇਸ ਕਰਕੇ ਗੁਰੂ ਦੇ ਪਿਆਰਿਓ, ਤੁਸੀਂ ਵੱਧ ਤੋਂ ਵੱਧ ਆਪਣੇ ਪਿੰਡਾਂ ਸ਼ਹਿਰਾਂ ਦੇ ਵਿੱਚ ਸਾਧ ਸੰਗਤ ਜੀ ਪ੍ਰੋਗਰਾਮ ਉਲੀਕਿਆ ਕਰੋ। ਸਾਧ ਸੰਗਤ ਜੀ, ਇਹ ਮਾਲਕ ਦੀ ਕਿਰਪਾ ਹੁੰਦੀ ਹੈ, ਮਾਲਕ ਦੀ ਇੱਛਾ ਹੁੰਦੀ ਸਾਧ ਸੰਗਤ ਜੀ। ਇਸ ਦੁਨੀਆ ਦੇ ਉੱਤੇ ਕੁਛ ਨਹੀਂ ਲੈ ਕੇ ਜਾਣਾ ਸਾਧ ਸੰਗਤ ਜੀ, ਕੋਈ ਕਿਸੇ ਦਾ ਨਹੀਂ ਸਾਧ ਸੰਗਤ ਜੀ। ਕੋਈ ਇੱਥੇ ਰਿਸ਼ਤੇਦਾਰ ਨਹੀਂ ਰਹਿ ਗਿਆ, ਸਾਰਿਆਂ ਦੇ ਖੂਨ ਚਿੱਟੇ ਹੋ ਗਏ ਸਾਧ ਸੰਗਤ ਜੀ। ਕੋਈ ਇੱਥੇ ਆਪਣਾ ਨਹੀਂ ਰਹਿ ਗਿਆ ਸਾਧ ਸੰਗਤ ਜੀ। ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਸਾਧ ਸੰਗਤ ਜੀ, ਉਸ ਪਰਮਾਤਮਾ ਤੋਂ ਲੈ ਕੇ, ਪਰਮੇਸ਼ਰ ਤੋਂ ਲੈ ਕੇ ਸਭ ਦੁਨੀਆ ਝੂਠੀ ਹੈ ਸਾਧ ਸੰਗਤ ਜੀ, ਸਭ ਦੁਨੀਆ ਝੂਠੀ ਹੈ। ਜਿਵੇਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੱਸਦੇ ਨੇ ਗੁਰੂ ਦੇ ਪਿਆਰਿਓ, ਕਿਹਦੇ ਨਾਲ ਜੀ ਮੈਂ ਲਾਵਾਂ ਦੋਸਤੀ, ਕਿਹਦੇ ਨਾਲ ਜੀ ਮੈਂ ਲਾਵਾਂ ਦੋਸਤੀ। ਚੱਲ, ਕਿਹਦੇ ਨਾਲ ਜੀ ਮੈਂ ਲਾਵਾਂ ਦੋਸਤੀ। ਇਹ ਤਾਂ ਸਭ ਜੱਗ ਚੱਲਣਹਾਰ, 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 ਇਹ ਤਾਂ ਸਭ ਜੱਗ ਚੱਲਣਹਾਰ। ਕਿਹਦੇ ਨਾਲ ਜੀ ਮੈਂ ਲਾਵਾਂ ਦੋਸਤੀ, ਕਿਹਦੇ ਨਾਲ ਜੀ ਮੈਂ ਲਾਵਾਂ ਦੋਸਤੀ।
ਇਸ ਕਰਕੇ ਗੁਰੂ ਦੇ ਪਿਆਰਿਓ, ਵੱਧ ਤੋਂ ਵੱਧ ਸਾਧ ਸੰਗਤ ਜੀ ਪ੍ਰੋਗਰਾਮ ਉਲੀਕੋ। ਸਾਧ ਸੰਗਤ ਜੀ, ਬਹੁਤ ਸਾਰੀਆਂ ਸੰਗਤਾਂ ਪਿਆਰ ਕਰਦੀਆਂ ਗੁਰੂ ਦੇ ਪਿਆਰਿਓ। ਕਈ ਥਾਵਾਂ 'ਤੇ ਸਾਧ ਸੰਗਤ ਜੀ ਜਾਂਦੇ ਹਾਂ, ਬਹੁਤ ਸ਼ਰਧਾਲੂ, ਸੂਝਵਾਨ, ਪਿਆਰ ਵਾਲੇ ਸਾਧ ਸੰਗਤ ਜੀ ਪ੍ਰਧਾਨ ਮਿਲਦੇ ਸਾਧ ਸੰਗਤ ਜੀ, ਜੋ ਗੁਰੂ ਘਰਾਂ ਦੇ ਵਿੱਚ ਸਾਧ ਸੰਗਤ ਜੀ ਵੱਧ ਤੋਂ ਵੱਧ ਇਹ ਸੇਵਾ ਦਾ ਮੌਕਾ ਸੰਭਾਲਦੇ ਸਾਧ ਸੰਗਤ ਜੀ। ਕਈਆਂ ਥਾਵਾਂ 'ਤੇ ਜਾਈਦਾ ਸਾਧ ਸੰਗਤ ਜੀ, ਮੈਂ ਪਹਿਲਾਂ ਵੀ ਇੱਕ ਵਾਰੀ ਜ਼ਿਕਰ ਕੀਤਾ ਸੀਗਾ, ਕਈਆਂ ਗੁਰਦੁਆਰਿਆਂ ਦੇ ਵਿੱਚ ਤਾਂ ਸਾਧ ਸੰਗਤ ਜੀ ਪ੍ਰਧਾਨ ਸਾਹਿਬ ਉਹ ਬਣੇ ਆ, ਇਸ ਕਰਕੇ ਪ੍ਰਧਾਨ ਸਾਹਿਬ ਬਣੇ ਆ ਕਿ ਜਦੋਂ ਸਾਡੇ ਕੋਲੇ ਜਦੋਂ ਤੱਕ ਪ੍ਰਧਾਨਗੀ ਰਹੂਗੀ, ਅਸੀਂ ਕਿਸੇ ਦਾ ਭਲਾ ਨਹੀਂ ਹੋਣ ਦੇਣਾ ਅਤੇ ਨਾ ਸਾਧ ਸੰਗਤ ਜੀ ਭਲਾ ਆਪਦਾ ਕਰਾਉਣਾ ਹੀ ਹੈ। ਕਈਆਂ ਪ੍ਰਧਾਨਾਂ ਦੀ ਸਾਧ ਸੰਗਤ ਜੀ ਇਹ ਉਮੀਦ ਲਾਈ ਵੀ ਹੈ। ਕਈਆਂ ਗੁਰਦੁਆਰਿਆਂ ਦੇ ਵਿੱਚ ਪ੍ਰਧਾਨ ਸਾਹਿਬ ਇਸ ਕਰਕੇ ਬਣੇ ਆ ਵੀ ਜਦੋਂ ਤੱਕ ਸਾਡੇ ਕੋਲੇ ਪ੍ਰਧਾਨਗੀ ਹੈ, ਨਾ ਕਿਸੇ ਦਾ ਭਲਾ ਅਸੀਂ ਹੋਣ ਦੇਣਾ ਅਤੇ ਨਾ ਅਸੀਂ ਆਪਦਾ ਭਲਾ ਕਰਾਉਣਾ ਹੀ ਹੈ ਸਾਧ ਸੰਗਤ ਜੀ। ਪਰ ਬਹੁਤ ਜਗ੍ਹਾ ਦੇ ਉੱਤੇ ਪ੍ਰੇਮ ਵਾਲੇ ਸ਼ਰਧਾਲੂ ਜੋ ਨੌਜਵਾਨ ਜੋ ਪ੍ਰਧਾਨ ਸਾਹਿਬ ਹੈਗੇ ਆ, ਜੋ ਬਹੁਤ ਪਿਆਰ ਦੇ ਨਾਲ ਸਾਧ ਸੰਗਤ ਜੀ ਸੰਗਤ ਦਾ ਭਲਾ ਕਰਾਉਂਦੇ ਆ, ਦੀਵਾਨ ਉਲੀਕਦੇ ਆ। ਗੁਰੂ ਦੇ ਪਿਆਰਿਓ, ਸਾਰੇ ਇੱਕੋ ਜਿਹੇ ਨਹੀਂ ਹੁੰਦੇ ਸਾਧ ਸੰਗਤ ਜੀ, ਬਹੁਤ ਸੂਝਵਾਨ ਪਿਆਰੇ ਹੁੰਦੇ ਆ ਸਾਧ ਸੰਗਤ ਜੀ, ਜਿਹੜੇ ਝੋਲੀ ਵਿੱਚ ਆਪਣਾ ਬਚਨ ਸਾਧ ਸੰਗਤ ਜੀ ਪਾਉਂਦੇ ਆ ਗੁਰੂ ਦੇ ਪਿਆਰਿਓ, ਕਿ ਸਾਨੂੰ ਮਹਾਂਪੁਰਖਾਂ ਵੱਲੋਂ ਬਚਨ ਹੋਇਆ, ਅਸੀਂ ਜ਼ਰੂਰ ਇਹ ਕੰਮ ਕਰਵਾਵਾਂਗੇ, ਆਪਣੇ ਪਿੰਡ ਦੇ ਵਿੱਚ ਬਾਬਾ ਜੀ ਦੇ ਦੀਵਾਨ ਰੱਖਾਂਗੇ। ਤਾਂ ਸਾਧ ਸੰਗਤ ਜੀ, ਆਪ ਜੀ ਕਿਰਪਾ ਕਰੋ, ਵੱਧ ਤੋਂ ਵੱਧ ਪਿੰਡਾਂ ਸ਼ਹਿਰਾਂ ਵਿੱਚ ਦੀਵਾਨ ਉਲੀਕੋ, ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਪੱਲਾ ਫੜੋ। ਕਿਸੇ ਸਰੀਰ ਨੂੰ ਨਹੀਂ ਮੰਨਣਾ, ਕਿਸੇ ਦੇਹ ਨੂੰ ਨਹੀਂ ਮੰਨਣਾ ਸਾਧ ਸੰਗਤ ਜੀ, ਕਿਸੇ ਬਾਬੇ ਨੂੰ ਨਹੀਂ ਮੰਨਣਾ ਗਾ, ਕਿਸੇ ਅੰਗੀਠੇ ਨੂੰ ਨਹੀਂ ਮੰਨਣਾ ਸਾਧ ਸੰਗਤ ਜੀ। ਕਈ ਵਾਰੀ ਸਾਧ ਸੰਗਤ ਜੀ ਸੁਣਨ ਦੇ ਵਿੱਚ ਆਉਂਦਾ, ਅਸੀਂ ਜੀ ਉਸ ਬਾਬੇ ਕੋਲੇ ਜਾਂਦੇ ਹਾਂ, ਅਸੀਂ ਉਸ ਬਾਬੇ ਕੋਲੇ ਜਾਂਦੇ ਹਾਂ। ਹੁਣ ਉਹ ਬਾਬਾ ਜੀ ਹੈ ਨਹੀਂ, ਹੁਣ ਉਹਨਾਂ ਨੇ ਸਾਧ ਸੰਗਤ ਜੀ ਦੂਜੇ ਥਾਂ 'ਤੇ ਗੱਦੀ ਦੇਤੀ। ਸਾਧ ਸੰਗਤ ਜੀ, ਜਿਹੜਾ ਆਪ ਮਰਨ ਮਰਨ ਦੇ ਵਿੱਚ ਫਿਰਦਾ ਮਹਾਰਾਜ, ਜਿਉਣ ਮਰਨ ਦੇ ਵਿੱਚ ਫਿਰਦਾ ਹੈ, ਜਿਉਂਦਾ ਮਰਦਾ ਫਿਰਦਾ ਸਾਧ ਸੰਗਤ ਜੀ, ਤੁਹਾਨੂੰ ਕਿੱਥੋਂ ਮੁਕਤ ਕਰ ਦੂਗਾ? ਗੁਰੂ ਸਾਹਿਬ ਜੀ ਦਾ ਕਹਿੰਦੇ ਸਾਧ ਸੰਗਤ ਜੀ, ਜਿਹੜਾ ਮਾਲਕ ਆ ਨਾ ਕਦੀ ਜਿਉਂਦਾ ਅਤੇ ਨਾ ਕਦੀ ਮਰਦਾ। ਜਨਮ ਮਰਨ ਦੋਹੂੰ ਮੈਂ ਨਾਹੀ ਜਨ ਪਰਉਪਕਾਰੀ ਆਈ। ਸਾਧ ਸੰਗਤ ਜੀ, ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਤੋ ਆਓ ਸਾਧ ਸੰਗਤ ਜੀ, ਫਤਿਹਪੁਰੀ ਵਾਲਿਓ, ਆਪ ਜੀ ਦਾ ਧੰਨਵਾਦ, ਇੱਥੋਂ ਦੀਆਂ ਸੰਗਤਾਂ ਦਾ ਧੰਨਵਾਦ। ਵੱਧ ਤੋਂ ਵੱਧ ਸਾਧ ਸੰਗਤ ਜੀ ਇਹਨਾਂ ਦੀਵਾਨਾਂ ਨੂੰ ਆਪਾਂ ਅੱਗੇ ਪਹੁੰਚਾਉਣਾ ਅਤੇ ਸਾਧ ਸੰਗਤ ਜੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਬੈਂਕ ਦੇ ਵਿੱਚ ਸਾਧ ਸੰਗਤ ਜੀ ਆਪਾਂ ਆਪਣੇ ਪੁੰਨ ਜਮ੍ਹਾਂ ਕਰਾਉਣੇ ਆ, ਖਾਤਾ ਖੁਲ੍ਹਾਉਣਾ। ਦਾਸ ਲਈ ਵੀ ਸਾਧ ਸੰਗਤ ਜੀ ਅਸੀਸ ਦੇਣੀ ਗੁਰੂ ਦੇ ਪਿਆਰਿਓ, ਕਿ ਹਮੇਸ਼ਾ ਲਈ ਅਸੀਂ ਤੁਹਾਡੇ ਜੋੜੇ ਝਾੜਦੇ ਰਹੀਏ ਸਾਧ ਸੰਗਤ ਜੀ। ਕੋਈ ਸਾਡੇ 'ਚ ਸੰਤ ਪੁਣਾ, ਕੋਈ ਬਾਬਾ ਪੁਣਾ ਨਾ ਆਵੇ। ਜਦੋਂ ਤੱਕ ਵੀ ਰਹੀਏ ਸਾਧ ਸੰਗਤ ਜੀ ਤੁਹਾਡੇ ਜੋੜਿਆਂ ਦੀ ਸੇਵਾ ਕਰਦੇ ਰਹੀਏ, ਜੋੜੇ ਝਾੜਦੇ ਰਹੀਏ ਸਾਧ ਸੰਗਤ ਜੀ, ਕੋਈ ਹਉਮੈ ਨਾ ਆਵੇ ਸਾਧ ਸੰਗਤ ਜੀ। ਆਸ਼ੀਰਵਾਦ ਦੇਣਾ, ਅਸੀਸ ਦੇਣੀ ਗੁਰੂ ਦੇ ਪਿਆਰਿਓ। ਵੱਧ ਤੋਂ ਵੱਧ ਗੁਰੂ ਨਾਨਕ ਸਾਹਿਬ ਦੇ ਨਾਲ ਪਿਆਰ ਕਰਨ ਵਾਲੀ ਸੰਗਤ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਪਿਆਰ ਕਰਨ ਵਾਲੀ ਸੰਗਤ, ਆਪਣੇ ਗਰੁੱਪਾਂ ਦੇ ਵਿੱਚ ਪਾ ਕੇ, ਆਪਣੇ ਰਿਸ਼ਤੇਦਾਰੀਆਂ ਵਿੱਚ ਸਾਧ ਸੰਗਤ ਜੀ ਇਹ ਦੀਵਾਨ ਪਾ ਕੇ ਆਪਣੇ ਪੁੰਨ ਬਣਾਓ ਸਾਧ ਸੰਗਤ ਜੀ, ਖਾਤਾ ਖੁਲ੍ਹਾਓ ਗੁਰੂ ਨਾਨਕ ਸਾਹਿਬ ਜੀ ਦੀ ਬੈਂਕ ਦੇ ਵਿੱਚ। ਪਰਮਾਤਮਾ ਹਰ ਇੱਕ ਆਪ ਜੀ ਦੀ ਕਾਮਨਾ ਪੂਰੀ ਕਰੂਗਾ ਸਾਧ ਸੰਗਤ ਜੀ। ਤੋ ਆਓ ਸਾਧ ਸੰਗਤ ਜੀ, ਫਤਿਹ ਬੁਲਾਈਏ ਗੁਰੂ ਦੇ ਪਿਆਰਿਓ, ਸਮਾਂ ਕਾਫੀ ਹੋ ਗਿਆ ਹੈ। ਸਾਰੀਆਂ ਸੰਗਤਾਂ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।